ਅੱਜ ਸਿੰਘਾ ਸ਼ਹੀਦਾਂ ਡੇਰਾ ਬਾਬਾ ਜਰਨੈਲ ਸਿੰਘ ਪਿੰਡ ਨੰਗਲ ਬੇਟ ਫਿਲੌਰ ਵਿਖੇ 15 ਪਾਠਾਂ ਦੇ ਭੋਗ ਪਾਏ ਗਏ। ਅੱਜ ਸਿੰਘਾ ਸ਼ਹੀਦਾਂ ਡੇਰਾ ਬਾਬਾ ਜਰਨੈਲ ਸਿੰਘ ਦੇ ਮੁੱਖ ਸੇਵਾਦਾਰ ਬਾਬਾ ਸੁਖਵਿੰਦਰ ਸਿੰਘ ਵੱਲੋਂ ਬਾਬਾ ਵਡਭਾਗ ਸਿੰਘ ਜੀ ਦੇ ਜਨਮ ਦਿਨ ਨੂੰ ਸਮਰਪਿਤ ਅੱਜ ਸਿੰਘਾ ਸ਼ਹੀਦਾਂ ਡੇਰਾ ਬਾਬਾ ਜਰਨੈਲ ਸਿੰਘ ਪਿੰਡ ਨੰਗਲ ਬੇਟ ਫਿਲੌਰ ਵਿਖੇ 15 ਪਾਠਾਂ ਦੇ ਭੋਗ ਪਾਏ ਗਏ, ਜਿਸ ਵਿੱਚ ਭਾਈ ਹਰਜੀਤ ਸਿੰਘ, ਭਾਈ ਓਮਕਾਰ ਸਿੰਘ ਅਤੇ ਭਾਈ ਰਿੰਕੂ ਸਿੰਘ ਵੱਲੋਂ ਕੀਰਤਨ ਕੀਤਾ ਗਿਆ ਅਤੇ ਨਾਲ ਭਾਈ ਕਲਮ ਸਿੰਘ ਜਲੰਧਰ ਵਾਲਿਆਂ ਵੱਲੋਂ ਕੀਰਤਨ ਕੀਤਾ ਗਿਆ। ਫੇਰ ਭਾਈ ਜਸਪਾਲ ਸਿੰਘ ਜੀ ਮੋਗੇ ਵਾਲੇ ਢਾਡੀ ਜਥਾ, ਉਹਨਾਂ ਨੇ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਅਤੇ ਬਾਣੀ ਨਾਲ ਜੋੜਿਆ ਅਤੇ ਭਾਈ ਨਵਦੀਪ ਸਿੰਘ ਦੇ ਜਥੇ ਵੱਲੋਂ ਸੁਹਾਗ ਜੋੜੇ ਦੇ ਇਸ ਸਥਾਨ ਤੇ ਆਨੰਦ ਕਾਰਜ ਕਰਵਾਏ ਗਏ। ਉਸ ਤੋਂ ਉਪਰੰਤ ਅੱਜ ਬੇਅੰਤ ਸੰਗਤਾਂ ਨੇ ਆਣ ਕੇ ਕੀਰਤਨ ਅਤੇ ਬਾਣੀ ਦਾ ਆਨੰਦ ਮਾਣਿਆ ਅਤੇ ਬਾਣੀ ਦਾ ਲਾਹਾ ਲਿਆ। ਆਈਆਂ ਹੋਈਆਂ ਸੰਗਤਾਂ ਨੂੰ ਅਟੁੱਟ ਲੰਗਰ ਵਰਤਾਏ ਗਏ। ਉਸ ਤੋਂ ਉਪਰੰਤ ਸਰੋਪਾਉ ਪਾ ਕੇ ਬਾਬਾ ਜੀ ਵੱਲੋਂ ਸੰਗਤਾਂ ਦਾ ਧੰਨਵਾਦ ਕੀਤਾ ਗਿਆ ਅਤੇ ਬਾਬਾ ਜੀ ਸੁਖਵਿੰਦਰ ਸਿੰਘ ਵੱਲੋਂ ਨਾਲ ਹੀ ਆਏ ਹੋਏ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕੀਤਾ ਗਿਆ। ਬਾਬਾ ਜੀ ਨੇ ਕਿਹਾ ਹੈ ਕਿ ਇੱਥੇ ਹਰ ਐਤਵਾਰ ਇਸੇ ਤਰ੍ਹਾਂ ਹੀ ਭੋਗ ਪਾਏ ਜਾਂਦੇ ਹਨ, ਆਣ ਕੇ ਹਰ ਐਤਵਾਰ ਆਪਣੀ ਹਾਜ਼ਰੀ ਲਗਾਇਆ ਕਰੋ ਅਤੇ ਬਾਣੀ ਕੀਰਤਨ ਦਾ ਆਨੰਦ ਮਾਣਿਆ ਕਰੋ। ਧੰਨਵਾਦ। ਫਿਲੌਰ ਤੋਂ ਪੱਤਰਕਾਰ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਆਰਥਿਕ ਪੱਖ ਕਮਜ਼ੋਰ ਹੈ, ਬੱਚੀਆਂ ਵਿਆਹੁਣ ਦੇ ਯੋਗ ਆ ਪਰ ਵਿਆਹੁਣ ਦੀ ਸਮਰੱਥਾ ਨਹੀਂ, ਉਹਨਾਂ ਬੱਚਿਆਂ ਦੇ ਆਨੰਦ ਕਾਰਜ ਹਰ ਸਾਲ ਇੱਥੇ ਹੁੰਦੇ ਆ। ਇਸ ਸਾਲ ਵੀ 17 ਨਵੰਬਰ ਦਿਨ ਐਤਵਾਰ ਨੂੰ ਸਮੂਹਕ ਲੜਕੀਆਂ ਦੇ ਆਨੰਦ ਕਾਰਜ ਹੋ ਰਹੇ ਹਨ। ਬੇਨਤੀ ਹੈ, ਤੁਹਾਡੇ ਇਲਾਕੇ 'ਚ ਕੋਈ ਵੀ ਪਰਿਵਾਰ, ਬੱਚੀਆਂ ਜਵਾਨ ਹਨ, ਪਰਿਵਾਰ ਆਰਥਿਕ ਤੌਰ ਤੇ ਕਮਜ਼ੋਰ ਆ, ਵਿਆਹੁਣ ਦੀ ਸਮਰੱਥਾ ਨਹੀਂ, ਉਹ ਆਪਣੀਆਂ ਬੱਚੀਆਂ ਦੇ ਰਿਸ਼ਤੇ ਤੈਅ ਕਰਕੇ ਆਪੋ ਆਪਣੀਆਂ ਅਰਜ਼ੀਆਂ 1 ਅਕਤੂਬਰ ਤੋਂ ਲੈ ਕੇ 20 ਅਕਤੂਬਰ ਤੱਕ ਇੱਥੇ ਭੇਜਣ ਦੀ।
ਦੁੱਖ ਤੇ ਕਲੇਸ਼ ਤੁਸੀਂ ਕੱਟ ਦੇਵੋ ਸਾਰਿਆਂ ਦੇ। ਦੁੱਖ ਤੇ ਕਲੇਸ਼ ਤੁਸੀਂ ਕੱਟ ਦੇਵੋ ਸਾਰਿਆਂ ਦੇ। ਦੁੱਖ ਤੇ ਕਲੇਸ਼।
ਬੋਲੋ ਜੀ ਸ੍ਰੀ ਬੋਲੋ ਜੀ ਸ੍ਰੀ ਸਾਡੇ ਗੁਰਾਂ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹੱਟੀਆਂ ਜਪੀਆਂ ਤਪੀਆਂ, ਨਾਮ ਜਪਿਆ, ਵੰਡ ਛਕਿਆ ਦੇ।
ਵਾਹਿਗੁਰੂ। ਵਾਹਿਗੁਰੂ।
ਦੇਸ਼ ਵਿਦੇਸ਼ ਵਿੱਚ ਵਸੀਆਂ ਸਾਰੀਆਂ ਸੰਗਤਾਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਆਇਓ ਸੋ ਆਓ ਜਨ ਕੇ ਸੰਗ, ਚਿਤ ਆਵੈ ਨਾਉ ਆਪ ਮੁਕਤ ਮੁਕਤ ਕਰੇ ਸੰਸਾਰ। ਨਾਨਕ ਤੇ ਜਨ ਕੋ ਸਦਾ ਨਮਸਕਾਰ ਦੇ ਮਹਾਂਵਾਕ ਅਨੁਸਾਰ ਅੱਜ ਗੁਰਦੁਆਰਾ ਸਿੰਘਾਂ ਸ਼ਹੀਦਾਂ ਡੇਰਾ ਸੰਤ ਬਾਬਾ ਜਰਨੈਲ ਸਿੰਘ ਜੀ, ਨੰਗਲ ਬੇਟ ਅੱਲਲ ਫਿਲੌਰ ਵਿਖੇ ਹਫ਼ਤਾਵਾਰੀ ਸਮਾਗਮ ਜੋ ਹੁੰਦੇ ਆ, ਅੱਜ ਦੇ ਸਮਾਗਮਾਂ ਵਿੱਚ ਧੰਨ ਧੰਨ ਬਾਬਾ ਵਡਭਾਗ ਸਿੰਘ ਮਹਾਰਾਜ ਦੇ ਜਨਮ ਦਿਨ ਨੂੰ ਸਮਰਪਿਤ 15 ਅਖੰਡ ਪਾਠ ਪਰਸੋਂ ਰੋਜ਼ਾਂ ਤੋਂ ਆਰੰਭ ਹੋਏ। ਬਾਣੀ ਸ਼ੁਰੂ ਤੋਂ ਅੱਧ ਮੱਧ ਸੰਪੂਰਨ ਤਾਈਂ ਭੋਗ ਪਏ ਆ। ਅੱਜ 15 ਪਾਠਾਂ ਦੇ ਭੋਗ ਪੈਣ ਤੋਂ ਉਪਰੰਤ ਮਹਾਨ ਕੀਰਤਨ ਦਰਬਾਰ ਸਜਿਆ। ਸਜੇ ਦਰਬਾਰ ਵਿੱਚ ਹਜ਼ੂਰੀ ਰਾਗੀ ਭਾਈ ਹਰਜੀਤ ਸਿੰਘ, ਓਂਕਾਰ ਸਿੰਘ ਅਤੇ ਭਾਈ ਰਿੰਕੂ ਸਿੰਘ ਵੱਲੋਂ ਕੀਰਤਨ ਹੋਇਆ। ਆਰਤੀ ਆਰ ਦੇ ਕੀਰਤਨ ਤੇ ਪ੍ਰੇਮ ਪਟੋਲੇ ਸ਼ਬਦ ਪੜ੍ਹੇ ਗਏ। ਉਸ ਤੋਂ ਉਪਰੰਤ ਭਾਈ ਕਰਮ ਸਿੰਘ ਜੀ ਜਲੰਧਰ ਵਾਲੇ ਰਾਗੀ ਜਥੇ ਨੇ ਕੀਰਤਨ ਕੀਤਾ। ਫਿਰ ਭਾਈ ਜਸਪਾਲ ਸਿੰਘ ਜੀ ਉਦਾਸੀਨ ਮੋਗੇ ਵਾਲਿਆਂ ਦਾ ਢਾਡੀ ਜਥਾ, ਉਹਨਾਂ ਨੇ ਗੁਰੂ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਫਿਰ ਭਾਈ ਨਵਦੀਪ ਸਿੰਘ ਦੇ ਜਥੇ ਵੱਲੋਂ ਸੁਹਾਗ ਜੋੜੇ ਦੇ ਆਨੰਦ ਕਾਰਜ ਇਸ ਸਥਾਨ ਤੇ ਹੋਏ ਤੇ ਸਾਧ ਸੰਗਤ ਦੇ ਆਨੰਦ ਕਾਰਜ ਹੋਏ ਅਤੇ ਬੇਅੰਤ ਸੰਗਤਾਂ ਨੇ ਅੱਜ ਦੇ ਸਮਾਗਮ ਦੇ ਵਿੱਚ ਜਿੱਥੇ ਬਾਣੀ ਦਾ, ਕੀਰਤਨ ਦਾ ਲਾਹਾ ਲਿਆ, ਉੱਥੇ ਅਤੁੱਟ ਲੰਗਰ ਵਰਤਾਏ ਗਏ ਤੇ ਆਈਆਂ ਸੰਗਤਾਂ ਨੂੰ ਬਾਬਾ ਜੀ ਦੇ ਵੱਲੋਂ ਸਮੂਹ ਸੰਗਤਾਂ ਦਾ ਧੰਨਵਾਦ ਕੀਤਾ ਗਿਆ ਅਤੇ ਸ਼ਬਦ ਗੁਰੂ ਨਾਲ ਜੁੜਨ ਦੀ ਅਪੀਲ ਕੀਤੀ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨ ਵਾਸਤੇ ਪ੍ਰੇਰਿਤ ਕੀਤਾ ਤੇ ਉੱਥੇ ਆਈਆਂ ਸੰਗਤਾਂ ਨੂੰ ਸਿਰਪਾਓ ਹੁਕਮਨਾਮੇ ਦੇ ਕੇ ਨਿਵਾਜਿਆ ਗਿਆ। ਸੋ ਸਾਧ ਸੰਗਤ ਜੀ, ਬੇਨਤੀ ਹੈ, ਹਰ ਐਤਵਾਰ ਇਸੇ ਤਰ੍ਹਾਂ ਸਮਾਗਮ ਹੁੰਦੇ ਆ, ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚਿਆ ਕਰੋ। ਮੈਂ ਆਪਣੇ ਵੱਲੋਂ ਸਾਰੇ ਮੀਡੀਆ ਵਾਲੇ ਵੀਰਾਂ ਦਾ, ਪੱਤਰਕਾਰ ਵੀਰਾਂ ਦਾ, ਜਥਿਆਂ ਦਾ, ਸਮੁੱਚੀ ਸੰਗਤ ਦਾ ਧੰਨਵਾਦ ਕਰਦਾ। ਕੋਟਾਨ ਕੋਟ ਧੰਨਵਾਦ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ। ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।